ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਲਓ ਜੀ, ਕੱਲ੍ਹ ਖਬਰ ਆ ਚੁੱਕੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਨ੍ਹਾਂ ਦੀ N S A ਦੇ ਵਿੱਚ ਵਾਧਾ ਕੀਤਾ ਗਿਆ, ਤੇ ਬੜੀ ਮਾਣ ਵਾਲੀ ਗੱਲ ਆ ਪੰਜਾਬੀਆਂ ਲਈ ਕਿ ਉਹਨਾਂ ਨੂੰ ਹੋਰ ਜੇਲ੍ਹ ਦੇ ਵਿੱਚ ਰਹਿਣਾ ਪਊਗਾ, ਵੀ ਅਸਾਮ ਦੀ ਜੇਲ੍ਹ ਦੇ ਵਿੱਚ, ਕਿਉਂਕਿ ਬਹੁਤ ਮਾੜੇ ਕੰਮ ਕੀਤੇ ਨੇ ਭਾਈ ਸਾਹਿਬ ਨੇ, ਬੜੇ ਮਾੜੇ ਕੰਮ ਕੀਤੇ ਨੇ। ਇਹ ਤਾਂ ਕੁਛ ਵੀ ਨਹੀਂ ਵੀ ਜੇ ਕੋਈ ਗੁਰੂ ਘਰ ਢਹਿ ਢੇਰੀ ਕਰ ਦੇਵੇ, ਸਾਡੇ ਪੰਜਾਬ ਦੇ ਤੀਹ ਤੋਂ ਪਲੱਸ ਗੁਰੂ ਘਰ, ਸੈਂਤੀ ਅਠੱਤੀ ਗੁਰੂ ਘਰ ਢੇਰੀ ਢੇਰੀ ਕਰ ਦੇਵੇ, ਤਾਂ ਉਹਦੀ ਕੋਈ N S A ਨਹੀਂ, ਕੋਈ ਉਹਦੀ ਕਾਰਵਾਈ ਨਹੀਂ, ਕੋਈ ਕੁਛ ਨਹੀਂ। ਬੜੀ ਛੋਟੀਆਂ ਜਿਹੀਆਂ ਗੱਲਾਂ ਹੁੰਦੀਆਂ ਨੇ। ਜਾਂ ਫਿਰ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ 'ਚ ਲਾਉਣਾ, ਚਿੱਟਾ ਲੈ ਕੇ ਆਉਣਾ ਪੰਜਾਬ ਦੇ ਵਿੱਚ, ਨਸ਼ਿਆਂ 'ਚ ਲਾਉਣਾ, ਤੇ ਇਹ ਗੱਲਾਂ ਛੋਟੀਆਂ ਨੇ, ਇਹ ਕੋਈ ਬਾਹਲੀਆਂ ਵੱਡੀਆਂ ਗੱਲਾਂ ਨਹੀਂ ਹੁੰਦੀਆਂ। ਇਹ ਜਿਨ੍ਹਾਂ ਨੇ ਪੱਚੀ ਪੱਚੀ ਸਾਲ ਰਾਜ ਕੀਤਾ, ਉਹਨਾਂ ਦੇ ਰਾਜ ਦੇ ਵਿੱਚ ਨਸ਼ੇ ਵਿਕੇ, ਬੜਾ ਕੁਛ ਹੋਇਆ, ਤੇ ਉਹ ਕੋਈ ਚੱਕਰ ਨਹੀਂ, ਇਹ ਨਹੀਂ ਚੱਲਦਾ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਜੀ ਇਸ ਟਾਈਮ, ਬਹੁਤ ਸੋਹਣਾ ਕੰਮ ਕਰ ਰਹੇ ਆ ਆਮ ਆਦਮੀ ਪਾਰਟੀ ਵਾਲੇ, ਤੇ ਪਰ ਪਤਾ ਨਹੀਂ ਕਿਉਂ ਪੰਜਾਬ ਦੇ ਨੌਜਵਾਨਾਂ ਦਾ ਫਿਕਰ ਨਹੀਂ ਇਹਨਾਂ ਲੋਕਾਂ ਨੂੰ। ਇਹਨਾਂ ਲੋਕਾਂ ਨੂੰ ਪਤਾ ਨਹੀਂ ਕਿਹੜੀ ਚੀਜ਼ ਆ, ਕਿ ਕੀ ਲੱਗਦਾ ਇਹਨਾਂ ਲੋਕਾਂ ਨੂੰ। ਮੈਂ ਅੱਜ ਸ਼ਰੇਆਮ ਨਾਂ ਲੈ ਕੇ ਵੀ ਕਹੂੰਗਾ ਕਿ ਕਾਂਗਰਸ ਸਰਕਾਰ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਆਮ ਆਦਮੀ ਪਾਰਟੀ, ਤਿੰਨ ਪਾਰਟੀਆਂ ਨੇ। ਬਦਲਾਅ ਹੈ ਸਾਡੇ ਕੋਲੇ ਆਮ ਆਦਮੀ ਪਾਰਟੀ ਦਾ। ਕਾਂਗਰਸ ਨੇ ਵੀ ਸਾਡਾ ਘਾਣ ਕੀਤਾ ਸੀ, ਬਾਦਲਾਂ ਨੇ ਪੰਜਾਬ ਦਾ ਵਿਕਾਸ ਵੀ ਉਹ ਕੀਤਾ ਸੀ, ਪਰ ਐਂਡ ਤੇ ਆ ਕੇ ਨਾ ਨਸ਼ਾ ਕੰਟਰੋਲ ਕੀਤਾ ਤੇ ਸਭ ਤੋਂ ਵੱਡੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕੋਈ ਹੱਲ ਨਹੀਂ ਕੀਤਾ, ਨਹੀਂ ਕੀਤਾ ਨਾ, ਉਦੋਂ ਗਾਂਹ ਕਿਸੇ ਪਾਰਟੀ ਨੇ ਵੀ ਨਹੀਂ ਕੀਤਾ। ਤੇ ਭਾਈ ਇੱਕ ਆਇਆ ਸੀ ਨੌਜਵਾਨ ਅੰਮ੍ਰਿਤਪਾਲ ਸਿੰਘ, ਜਿਹੜਾ ਇੱਥੇ ਆ ਕੇ ਅੰਮ੍ਰਿਤਪਾਲ ਸਿੰਘ ਖਾਲਸਾ ਬਣਿਆ, ਉਹ ਸੂਲਾਂ ਵਾਂਗੂ ਚੁਭਿਆ ਇਹਨਾਂ ਲੋਕਾਂ ਦੇ, ਚੁਭਿਆ ਨਾ। ਤੇ ਮੈਂ ਇੱਕ ਹੋਰ ਮਿਹਣਾ ਵੀ ਦੇਣਾ ਚਾਹੁੰਦਾ ਪੰਜਾਬ ਦੇ ਉਹਨਾਂ ਬਾਬਿਆਂ ਨੂੰ, ਜਥੇਦਾਰਾਂ ਨੂੰ, ਵੱਡੇ ਵੱਡਿਆਂ ਨੂੰ, ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਲੋਕ ਵੀ ਜੀ ਆਹ ਕੋਈ ਨਹੀਂ ਬੋਲਿਆ ਯਾਰ। ਕਾਹਤੋਂ ਨਹੀਂ ਬੋਲਿਆ? ਕਿਉਂ? ਕਿਉਂਕਿ ਇਹ ਚੀਜ਼ ਚਾਹੁੰਦੇ ਹੀ ਨਹੀਂ ਅਸੀਂ। ਅਸੀਂ ਚਾਹੁੰਦੇ ਹਾਂ ਪੰਜਾਬ ਦੇ ਨੌਜਵਾਨ ਨਸ਼ਿਆਂ 'ਚ ਰਹਿਣ, ਚੋਰੀਆਂ ਕਰਨ, ਡਾਕੇ ਮਾਰਨ, ਇੱਧਰ ਨੂੰ ਹੋਣ, ਅਸੀਂ ਪੁਲਿਸ ਵਾਲੇ ਫੜੀਏ ਉਹਨਾਂ ਨੂੰ, ਫਿਰ ਉਹਨਾਂ ਨੂੰ ਛੱਡੀਏ ਪੈਸੇ ਦੇ ਕੇ, ਚਿੱਟਾ ਵਿਕੇ, ਆਹ ਚੀਜ਼ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਸਾਡੇ ਨੌਜਵਾਨਾਂ ਦੇ ਸਿਰਾਂ 'ਤੇ ਦਸਤਾਰਾਂ ਹੋਣ, ਸਾਡੇ ਨੌਜਵਾਨਾਂ ਦੇ ਸੋਚਾਂ ਵੱਖਰੀਆਂ ਹੋਣ, ਸਾਡੇ ਨੌਜਵਾਨਾਂ ਦੀਆਂ, ਉਹ ਸੂਰਮੇ ਹੋਣ ਜੋ ਸਾਡੇ ਪੰਜਾਬ ਦੇ ਬਲੱਡ ਵਿੱਚ ਆ। ਪਰ ਨਹੀਂ, ਅਸੀਂ ਗੁਲਾਮ ਬਣ ਚੁੱਕੇ ਹਾਂ। ਮੈਂ ਤਾਂ ਵਧਾਈ ਹੀ ਦਊਂਗਾ ਜਿਵੇਂ ਪਾਰਟੀਆਂ ਨੇ ਹੱਥ ਮਿਲਾਏ ਹੋਣਗੇ ਇੱਕ ਦੂਜੇ ਨੂੰ ਵੀ ਵੱਧ ਗਈ ਹੋਰ N S A. ਤੇ ਦੱਸ ਦਿਓ ਕਿਹੜਾ ਪਾਪ ਕਰਤਾ ਸੀ ਉਸ ਨੌਜਵਾਨ ਨੇ, ਕੀ ਪਾਪ ਕਰਤਾ ਸੀ ਉਸ ਨੌਜਵਾਨ ਨੇ ਕਿ ਜਿਹੜੀ ਆਹ ਗੱਲਾਂ ਹੋ ਰਹੀਆਂ। ਤੇ ਮੈਂ ਇੱਕ ਹੋਰ ਦਾਅਵੇ ਨਾਲ ਗੱਲ ਕਹਿ ਰਿਹਾ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਵਹੀਰ ਇੱਕ ਛੇ ਮਹੀਨੇ ਹੋਰ ਚੱਲ ਜਾਂਦੀ ਤਾਂ ਚਾਲੀ ਸਾਲ ਦੇ ਜਿਹੜੇ ਸਿੰਘ ਜੇਲ੍ਹਾਂ 'ਚ ਬੈਠੇ ਆ ਨਾ, ਉਹ ਬਾਹਰ ਆਉਣੇ ਸੀ। ਇਹ ਮੇਰਾ ਤਜਰਬਾ ਜਾਂ ਮੇਰੀ ਸੋਚ ਕਹਿ ਰਹੀ ਹੈ ਇਹ ਗੱਲ ਕਿ ਆ ਜਾਣੇ ਸੀ ਉਹ ਨੌਜਵਾਨ ਵੀ ਬਾਹਰ। ਕਿਉਂ? ਕਿਉਂਕਿ ਪੰਜਾਬ ਇਕੱਠਾ ਹੋ ਰਿਹਾ ਸੀ। ਉਹ ਇਕੱਠਾ ਕੌਣ ਕਰਨ ਦੇ ਦੂ ਤੁਹਾਨੂੰ? ਕੌਣ ਹੋਣ ਦੇ ਦੂ ਇਕੱਠਾ ਤੁਹਾਨੂੰ? ਕੌਣ ਤੁਹਾਡੇ ਜਵਾਕਾਂ ਦੇ ਸਿਰਾਂ 'ਤੇ ਦਸਤਾਰਾਂ ਦੇਖ ਲੂਗਾ। ਕੋਈ ਨਹੀਂ, ਇਹ ਪਾਰਟੀਆਂ ਦੇ ਨਾਲ ਚੱਕ ਲਓ ਝੰਡੇ, ਦੁਬਾਰਾ ਸੱਤਾ 'ਚ ਆਉਣ ਲੱਗੀਆਂ ਪਾਰਟੀਆਂ, ਦੁਬਾਰਾ ਕਾਂਗਰਸ ਨੂੰ ਵੀ ਲਿਆਓ ਪੰਜਾਬ ਦੇ ਵਿੱਚ, ਅੱਗੇ ਕਿਹੜਾ ਲੈ ਕੇ ਨਹੀਂ ਆਏ। ਅਕਾਲੀ ਦਲ ਬਾਦਲ ਨੂੰ ਵੀ ਲੈ ਕੇ ਆਓ ਸੱਤਾ ਦੇ ਵਿੱਚ, ਲਿਆਓ, ਕੋਈ ਗੱਲ ਨਹੀਂ, ਆਪਾਂ ਜੁੱਤੀਆਂ ਹੀ ਖਾਣੀਆਂ, ਖਾਂਦੇ ਰਵੋ। ਅਸੀਂ ਤਾਂ ਭਾਈ ਭਾਈ ਸਾਹਿਬ ਦੇ ਨਾਲ ਸੀ, ਕਿਉਂ? ਉਹ ਸਿੱਖੀ ਦਾ ਪ੍ਰਚਾਰ ਕਰਦਾ ਸੀ। ਜੇ ਕੋਈ ਹੋਰ ਵੀ ਕੋਈ ਬਾਬਾ ਸਿੱਖੀ ਦਾ ਪ੍ਰਚਾਰ ਕਰਦਾ, ਜਿਹਨੇ ਭਾਈ ਸਾਹਿਬ ਦੀ ਗੱਲ ਕੀਤੀ ਆ, ਤਾਂ ਦਿਲੋਂ ਸਹਿਜਦਾ ਉਹਨਾਂ ਲਈ, ਤੇ ਜਿਨ੍ਹਾਂ ਨੇ ਨਹੀਂ ਕੀਤੀ ਜਾਂ ਜਿਹੜੇ ਚੁੱਪ ਹੀ ਵੱਟ ਗਏ ਜਾਂ ਜਿਨ੍ਹਾਂ ਨੂੰ ਦਰਦ ਹੀ ਨਹੀਂ ਹੋਇਆ, ਤੇ ਲਾਹਨਤ ਆ ਉਹਨਾਂ ਦੇ ਲਈ, ਚਾਹੇ ਕੁਛ ਵੀ ਹੋ ਜਾਵੇ। ਅੱਗੇ ਵੀ ਸੋਸ਼ਲ ਮੀਡੀਆ ਤੇ ਬੜੇ ਵੱਡੇ ਵੱਡੇ ਪੇਜ ਮੇਰੇ ਬੰਦ ਕੀਤੇ ਆ ਸਰਕਾਰ ਨੇ ਕਿ ਭਾਈ ਸਾਹਿਬ ਦੀਆਂ ਪੋਸਟਾਂ ਨਾ ਪਾ, ਉਹ ਨੌਜਵਾਨ ਚੰਗਾ ਸੀ, ਚੰਗਾ ਹੈ ਤੇ ਚੰਗਾ ਹੀ ਰਹੂਗਾ। ਕਰ ਲਓ ਜਿਹੜਾ ਕੁਛ ਕਰ ਲੂ, ਜੇ ਉਹ ਮਰ ਵੀ ਜਾਊ ਨਾ ਨੌਜਵਾਨ, ਤੇ ਅਸੀਂ ਤਾਂ ਵੀ ਉਸ ਨੌਜਵਾਨ ਦੇ ਨਾਲ ਆ। ਉਹਨੂੰ ਚੰਗਾ ਕਿਹਾ ਸੀ, ਚੰਗਾ ਕਹਿੰਦੇ ਆ ਤੇ ਚੰਗਾ ਹੀ ਉਹ ਹੈ। ਪਰ ਲਾਹਨਤਾਂ ਮੇਰੀਆਂ ਜੀ ਤੁਹਾਨੂੰ, ਤੁਸੀਂ ਪਾਰਟੀਆਂ ਸਾਂਭੋ, ਤੁਸੀਂ ਵੇਚੋ ਚਿੱਟਾ ਜਿੰਨਾ ਵੇਚਣਾ, ਵੇਚੋ ਨਸ਼ਾ ਜਿੰਨਾ ਵੇਚਣਾ, ਤੇ ਪੰਜਾਬ ਦਾ ਭਲਾ ਨਾ ਕਰਿਓ, ਪੰਜਾਬ ਵੱਲ ਨੂੰ ਸੋਚਿਓ ਨਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।